ਮੈਂ ਲੈ ਕੇ ਆਇਆ, ਵੇਖੋ ਆ ਸਾਈਜ਼ ਲਈ ਫੁੱਟਬਾਲ ਲੈ ਕੇ ਆਇਆ ਮੈਂ। ਕਿੱਥੇ ਆ, ਕਿੱਥੇ ਹੋ?
ਆ ਸਹਿਜ ਵਾਸਤੇ।
ਤੇ ਹੋਰ
ਸਹਿਜ ਬੇਟਾ ਕਿੱਥੇ ਆ? ਆ ਜਾ ਪੁੱਤ, ਪਾਪਾ ਆਏ ਨੇ, ਮਿਲ ਉਹਨਾਂ ਨੂੰ।
ਉਹ ਤੂੰ ਕਿੱਥੋਂ ਆਇਆ ਵਾ?
ਕੋਠੇ ਕੋਠੇ ਤੇ ਆ।
ਹੈ ਕੋਠੇ ਤੇ? ਕੋਠੇ ਤੇ ਕੀ ਕਰਨੇ ਆਏ?
ਆਏ ਹਾਏ, ਖੇਡਣ ਲੱਗ ਪਿਆ ਹੋਣਾ, ਨਿਆਣਾ ਤੇ ਹੈਗਾ ਵਾ।
ਅੱਛਾ ਅੱਛਾ, ਆ ਵੇ
ਦੱਸ
ਸਹਿਜ, ਤੇਰੇ ਲਈ
ਫੁੱਟਬਾਲ
ਲੈ
ਪਾਪਾ ਕੀ ਲੈ ਕੇ ਆਏ ਹੈ?
ਸੋਹਣਾ।
ਕਿੱਡਾ ਸੋਹਣਾ ਫੁੱਟਬਾਲ ਹੈ ਮੇਰੇ ਪੁੱਤ ਲਈ।
ਹਾਏ ਸਹਿਜ, ਪਾਪਾ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ।
ਬੇਟਾ ਬੁਲਾਤੀ ਹੈ, ਸਤਿ ਸ਼੍ਰੀ ਅਕਾਲ। ਪੁੱਤ, ਉਹਨੂੰ ਵੀ ਪਤਾ ਵਾ ਵੀ ਸਤਿ ਸ਼੍ਰੀ ਅਕਾਲ ਬੁਲਾਉਣੀ ਆ, ਪਰ ਓਦਾਂ ਤੇਰੇ ਜਿੰਨਾ ਸਿਆਣਾ ਕਿੱਥੇ ਆ ਉਹ? ਤੂੰ ਤੇ ਪੁੱਤ ਵੱਡੀ ਲੈ।
ਆ ਲੈ, ਤੁਹਾਡੇ ਦੋਵਾਂ ਭੈਣਾਂ ਲਈ ਮੈਂ ਡਰੈਸ ਲੈ ਕੇ ਆਇਆ ਸੀ, ਠੀਕ ਹੈ? ਇੱਕ ਲਈ ਜੀਨ ਤੇ ਇੱਕ ਲਈ ਆ ਸੂਟ।
ਹਾਂ, ਪਾਪਾ ਕਿੰਨਾ ਸੋਹਣਾ ਸੂਟ ਲੈ ਕੇ।
ਇਹਦੇ ਵਿੱਚ ਵੀ ਹੈਗੇ ਕੁਛ, ਠੀਕ ਹੈ?
ਵਾਓ।
ਲੈ ਇਸ਼ਿਕਾ, ਵੇਖ ਮੇਰਾ ਪੁੱਤ, ਤੇਰੇ ਪਾਪਾ ਤੇਰੇ ਵਾਸਤੇ ਲਿਆਏ।
ਪਾਪਾ, ਮੇਰੇ ਲਈ ਮੂਨ ਬਾਲ ਲੈ ਕੇ ਆਏ।
ਲੈ ਅਨਮੋਲ ਲਈ ਕਿੱਡਾ
ਲੈ, ਮੈਂ ਭੁੱਲ ਸਕਦਾ ਦੱਸ?
Thank you.
ਸੋਹਣਾ ਸੂਟ। ਅਨਮੋਲ, ਇੱਧਰ ਆ ਮੇਰੇ ਪੁੱਤ, ਇੱਧਰ ਆ, ਆ ਵੇਖ ਤੇ ਸਹੀ ਇੱਧਰ ਆ ਸੂਟ ਵੇਖ ਪੁੱਤ, ਕਿੰਨਾ ਸੋਹਣਾ ਵਾ ਤੇਰੇ ਵਾਸਤੇ ਹੈ।
ਤੂੰ ਠੀਕ ਹੈ ਨਾ?
ਪਾਪਾ ਕਿੰਨਾ ਸੋਹਣਾ ਲੈ ਕੇ ਆਏ। ਇਸ਼ਿਕਾ ਪੁੱਤ, ਤੈਨੂੰ ਪਸੰਦ ਆ ਸੂਟ?
ਹਾਂਜੀ ਹਾਂਜੀ ਹਾਂਜੀ।
ਚੱਲ ਧੀਆਂ ਖੁਸ਼ ਹੋ ਗਈਆਂ ਰਣਜੀਤ, ਹੋਰ ਆਪਾਂ ਨੂੰ ਕੀ ਚਾਹੀਦਾ ਵਾ।
ਤੇ ਹੋਰ
ਤੇ ਸਹਿਜ ਵਾਸਤੇ ਕੱਲਾ ਫੁੱਟਬਾਲ ਹੀ ਲੈ ਕੇ ਆਏ, ਤੁਹਾਨੂੰ ਸ਼ੂਜ਼ ਵੀ ਗਏ ਸੀ ਨਾ ਸਹਿਜ ਨੇ।
ਸ਼ੂਜ਼ ਕੋਈ ਨਹੀਂ, ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਸ਼ੂਜ਼ ਮੇਰੇ ਨਾਲ ਭੇਜ ਦਿਓ, ਇੱਥੋਂ ਬਾਜ਼ਾਰ ਵਿੱਚ ਚੱਲਾਂਗੇ, ਇੱਥੋਂ ਖੁਦ ਲੈ ਕੇ ਆਊਗਾ ਮੇਰੇ ਨਾਲ। ਨਾਲੇ ਸਾਈਜ਼ ਦਾ ਪਤਾ ਨਹੀਂ ਚੱਲਦਾ, ਛੋਟਾ ਵੱਡਾ ਹੋ ਜਾਂਦਾ ਵਾ।
ਬਸ ਆਈ ਸਿਆਪਾ ਵਣਾ ਆ, ਸਾਈਜ਼ ਛੋਟਾ ਵੱਡਾ ਆਂਦਾ। ਕੋਈ ਗੱਲ ਨਹੀਂ ਪੁੱਤ, ਪਾਪਾ ਦੇ ਨਾਲ ਚੱਲ ਜੀ, ਜੋ ਲੈਣਾ ਤੂੰ ਲੈ ਆਵੀਂ ਚੰਗਾ। ਹਾਂ, ਇੱਕ ਨਾਈਟ ਸੂਟ ਵੀ ਲੈ ਆਵੀਂ ਨਾਲ, ਤੇ ਨਾਲ ਸ਼ੂਜ਼ ਵਗੈਰਾ, ਚੱਪਲ ਲੈ ਆਈ ਇੱਕ ਹੈ। ਚੱਲ ਠੀਕ ਹੈ।
ਪਾਪਾ, ਮੈਂ ਸਾਈਕਲ ਬੜੀ ਸਪੀਡ ਨਾਲ ਭਜਾਨੀ ਆ।
ਅੱਛਾ,
ਰਣਜੀਤ, ਮੇਰੀ ਗੱਲ ਸੁਣੋ, ਜਿੱਦਾਂ ਦੇ ਤੁਸੀਂ ਗਏ ਜੇ ਨਾ, ਤੇ ਇਹਨੇ ਕਿਤੇ ਸਾਈਕਲ ਖਲੋਣ ਨਹੀਂ ਦਿੱਤਾ ਆ। ਮੈਨੂੰ ਨਾ ਸਗੋਂ ਫਿਕਰ ਹੋ ਜਾਂਦੀ ਆ, ਆ ਗਲੀਆਂ 'ਚ ਇੰਨੀ ਤੇਜ਼ ਸਾਈਕਲ ਭਜਾਉਂਦੀ ਆ, ਆ ਇੱਕ ਦਿਨ ਗੋਡਾ ਛਲਾ ਕੇ ਆ ਗਈ। ਇਹਨੂੰ ਕਿਹਾ ਮਾਸਾ ਘੱਟ ਬਾਹਰ ਨਿਕਲਿਆ ਕਰ, ਰਹਿੰਦੀ ਗਲੀ 'ਚ ਜੇ।
ਕਿੱਥੇ ਕਿੱਥੇ ਸੱਟਾਂ ਲਵਾਈਆਂ, ਮੂੰਹ ਤੇ ਵੀ ਲਵਾਈ ਵੇਲਾ।
ਆਹੋ,
ਧਿਆਨ ਨਾਲ ਇੰਨਾ ਨਾ ਕਰਿਆ ਕਰ, ਭਜਾ ਕਰ ਸਾਈਕਲ।
ਤੁਹਾਨੂੰ ਪਤਾ ਰਣਜੀਤ, ਮੇਰੀ ਤੇ ਜਾਨ ਹੀ ਇਹਨਾਂ 'ਚ ਵੱਸਦੀ ਆ, ਧੀਆਂ ਧਿਆਣੀਆਂ 'ਚ।
ਪਾਪਾ, ਮੂਨ ਬਾਲ ਤੇ ਟੁੱਟੀ ਹੋਈ ਇੱਥੋਂ।
ਪੁੱਤ ਲਿਆ, ਮੈਂ ਹੁਣ ਜੂੜਾ ਕਰਕੇ ਨਾ ਪਿੰਨਾ ਲਾ ਕੇ ਦਵਾਂ ਪੁੱਤ ਨੂੰ। ਰਣਜੀਤ, ਇਹਨਾਂ ਚੀਜ਼ਾਂ ਦਾ ਵੇਖੋ ਇਹਨੂੰ ਕਿੰਨਾ ਸ਼ੌਂਕ ਹੈ। ਆ ਮੈਂ ਲੈ ਕੇ ਆਈ ਸੀ ਇਹਦੇ ਵਾਸਤੇ ਚੀਜ਼ਾਂ, ਇਸ਼ਿਕਾ ਲਈ ਵੀ ਲਿਆਂਦੀਆਂ ਸੀ।
ਹੂੰ
ਇਸ਼ਿਕਾ ਨੂੰ ਪਸੰਦ ਹੀ ਨਹੀਂ ਗਈਆਂ ਲਾਉਣੀਆਂ। ਖਰੇ ਕਿੱਥੇ ਸਾਂਭ ਕੇ ਰੱਖੀਆਂ ਸੂਈਆਂ ਕਲਿੱਪ ਕਿੱਥੇ ਪੁੱਤ?
ਉਹ ਡਰੋਰ ਦੇ ਵਿੱਚ ਪਈ ਆ। ਮੈਂ ਕਿਤੇ ਜਾ- ਜਾਂਦੀ ਨੀ ਨਾ, ਤਾਂ ਕਰਕੇ ਫਿਰ ਮੈਂ ਕਿਹਾ ਕੀ ਕਰਨਾ, ਜਿੱਤੇ ਜਾਣਾ ਹੋਏਗਾ ਤੇ ਪਾ ਲਾਂਗੇ।
ਇਹਦਾ ਜ਼ਿਆਦਾ ਨਾ ਸ਼ੁਰੂ ਤੋਂ ਪਤਾ ਕੀ ਹਿਸਾਬ ਇਹਦਾ, ਇਹਦਾ ਜ਼ਿਆਦਾ ਪੜ੍ਹਾਈ ਦੇ ਵਿੱਚ ਧਿਆਨ ਰਹਿੰਦਾ ਵਾ।
ਲੈ ਦੱਸ, ਪੜ੍ਹਾਈ ਤਾਂ ਪਹਿਲੇ ਆ, ਬਾਕੀ ਕੰਮ ਬਾਅਦ ਚ।
ਹੂੰ
ਪੜਨਗੀਆਂ ਤੇ ਫੇਰ ਹੀ ਕੁਝ ਬਣਨਗੀਆਂ, ਇਹ ਦੱਸੋ ਮੈਨੂੰ, ਜੇ ਪੜਨਗੀਆਂ ਨਹੀਂ ਤੇ ਕੀ ਬਣੂਗਾ ਇਹਨਾਂ ਦਾ? ਨਾਲੇ ਰਣਜੀਤ, ਇੱਕ ਗੱਲ, ਉਹ ਨਾ ਇਹਨਾਂ ਦੇ ਸਕੂਲੋਂ ਥੋੜਾ ਫੋਨ ਜਿਹਾ ਆਉਣ ਡਿਆ ਸੀ।
ਸਕੂਲੋਂ ਫੋਨ ਆਉਂਦੇ ਆ? ਕਿਸ ਗੱਲ ਤੋਂ?
ਹਾਂਜੀ, ਕਹਿੰਦੇ ਮਾਰਕਸ ਬੜੇ ਘੱਟ ਆਉਂਦੇ ਇਹਨਾਂ ਦੇ ਅੱਜ ਕੱਲ੍ਹ, ਤੇ ਮੈਂ ਤਾਂ ਹੀ ਤੇ ਇਹਨਾਂ ਨੂੰ ਮਿਹਨਤ ਕਰਵਾਉਣ ਡਈ ਸੀ।
ਅੱਜ ਤੁਸੀਂ ਮੰਨੋਗੇ ਵੀ ਢਾਈ ਘੰਟੇ ਹੋ ਗਏ ਲਗਾਤਾਰ ਪੜਾਉਣ ਡਈ ਇਹਨਾਂ ਨੂੰ।
ਮਾਰਕਸ ਇਹਨਾਂ ਦੇ ਤੇ ਬੜੇ ਵਧੀਆ ਹੁੰਦੇ ਇਹ ਤੇ ਕਦੀ।
ਮੰਮਾ, ਮੇਰੇ ਤੇ ਮਾਰਕਸ।
ਯਾਰ ਥੋੜੇ ਇੱਧਰ ਉੱਧਰ ਹੋ ਗਏ ਕਿਤੇ ਮਾਸਾ, ਕੀ ਕਰਨ ਡੇ ਹੋ?
ਪਾਪਾ ਪਾਪਾ
ਤਾਂ ਹੀ ਤੇ ਟਿਊਸ਼ਨ ਪੜ੍ਹਾਉਂਦੀ ਸੀ ਇਹਨਾਂ ਨੂੰ ਮੈਂ।
ਮੰਮਾ, ਮੇਰੇ ਤੇ ਮਾਰਕਸ ਪਰ ਕੱਲ ਦਸ ਆਊਟ ਆਫ ਦਸ ਆਏ ਸੀਗੇ।
ਮੇਰੇ ਵੀ ਮਾਰਕਸ ਠੀਕ ਆ।
ਨਾ ਪੁੱਤ, ਤੇ ਜਿਹੜੇ ਪਿਛਲਾ ਟੈਸਟ ਵੇਖ, ਉਹਦੇ ਵਿੱਚੋਂ ਆਏ ਆ ਅੱਠ ਦਸ ਚੋਂ ਘਟ ਗਏ ਨਾ ਪੁੱਤ ਦੋ। ਮੈਨੂੰ ਤਾਂ ਪੁੱਤ ਫਿਕਰ ਪੈ ਜਾਂਦਾ ਵਾ ਵੀ ਤੁਹਾਡਾ ਕਿਤੇ ਅੱਧਾ ਵੀ ਮਾਰਕਸ ਘਟ ਗਿਆ।
ਇਹ ਦੇਖੋ ਪਾਪਾ, ਮੈਮ ਨੇ ਲਿਖੇ ਤੇ ਨੰਬਰ ਸਾਰੇ।
ਮਾਂ ਵਾ ਤੁਹਾਡੀ ਅਕਸਰ।
ਹਾਂ, ਨੰਬਰ ਸਾਰੇ ਸਹੀ ਆਉਂਦੇ ਨੇ ਉਹਦੇ।
ਸਾਰੇ ਜੋਗੇ ਫੁੱਲ ਆ ਮੰਮਾ।
ਰਣਜੀਤ, ਐਨੇ ਇੱਕ ਹੀ ਬੁੱਕ ਵਿਖਾਈ ਆ, ਹੋਰ ਵੀ ਤੇ ਹੈਗੀਆਂ ਐ ਨਾ, ਉਹਨਾਂ ਦਾ ਵੀ ਟੈਸਟ ਹੋਇਆ ਯਾਰ।
ਅੱਛਾ।
ਚੱਲ ਪੁੱਤ, ਪਾਪਾ ਥੱਕੇ ਆਏ ਨੇ, ਉਹਨਾਂ ਨੂੰ ਤੁਸੀਂ ਰੈਸਟ ਕਰਨ ਦਿਓ, ਮੈਂ ਉਹਨਾਂ ਲਈ ਚਾਹ ਪਾਣੀ ਤਿਆਰ ਕਰਾਂ।
ਹੈ ਆ ਜੋ ਜੋ ਮੈਂ ਆਂਟੀ ਨੇ ਸੁਣਿਆ ਸੀਗਾ, ਇਹ ਤੇ ਬਿਲਕੁਲ ਹੀ ਉਲਟ ਹੁੰਦਿਆ ਵਾ। ਆਂਟੀ ਤੇ ਕਹਿੰਦੀ ਇਹ ਕੁੜਤੀ ਮਾਰਦੀ ਆ, ਇਦਾਂ ਦਾ ਕੁਛ ਨਹੀਂ, ਇਹ ਤੇ ਬਹੁਤ ਖਿਆਲ ਰੱਖਣ ਦੀ ਹੈ ਮੇਰੀ ਕੁੜੀਆਂ ਦਾ। ਆ ਪਤਾ ਨਹੀਂ ਕੀ ਲੋਕੀ ਵੇਖ ਕੇ ਜਰਦੇ ਨਹੀਂ ਕਦੇ। ਹੈਂ, ਇਦਾਂ ਦਾ ਤਾਂ ਕੁਛ ਵੀ ਨਹੀਂ ਲੱਗਣ ਦਿਆ ਘਰ 'ਚ। ਉਹ ਤੇ ਕੁੜੀਆਂ ਦਾ ਇੰਨਾ ਖਿਆਲ ਰੱਖਣ ਦੀ ਆ, ਇੱਥੋਂ ਤੱਕ ਕਿ ਕੁੜੀਆਂ ਨੂੰ ਪੜ੍ਹਾਈ ਵੀ ਕਰਾਉਂਦੀ ਪੂਰੀ, ਖਾਣ ਪੀਣ ਦਾ ਤਾਂ ਖਿਆਲ ਵੀ ਰੱਖਦੀ ਆ। ਨਾਲੇ ਬੰਦੇ ਦੀ ਤਾਂ ਸ਼ਕਲ ਤੋਂ ਪਤਾ ਲੱਗ ਜਾਂਦਾ ਵਾ ਕੌਣ ਮਾਰਦਾ ਹੋਵੇ ਨਾ। ਨਾਲੇ ਮੈਨੂੰ ਕੁੜੀਆਂ ਨਾ ਕਹਿਣ ਆ ਲੋਕੀ ਇੰਨਾ ਜਰਦੇ, ਵੇਖ ਕੇ ਜਰਦੇ ਨਹੀਂ ਆ। ਨਾਲੇ ਗੁਆਂਢ ਮੱਥੇ ਦਾ ਤਾਂ ਹਿਸਾਬ ਹੀ ਉਹ ਆ, ਮੈਂ ਹਿਸਾਬ ਲਾਇਆ ਆ ਜਨਾਨੀਆਂ ਕਿੱਥੇ ਜਰਦੀਆਂ ਵਾ। ਆਂਦੀ ਹੋਣੀ ਆ ਚੱਲ ਪਹਿਲਾਂ ਹੀ ਪਹਿਲੀ ਗਈ ਆ, ਇਹਨਾਂ ਦਾ ਘਰ ਡੁੱਬਣ ਲੱਗਾ ਵਾ, ਆ ਦੂਜਾ ਕੋ ਵਸਣ ਦਿਆ ਵਾ। ਹੱਦ ਹੀ ਹੋ ਗਈ ਲੋਕਾਂ ਦੀ। ਜੇ ਇੱਦਾਂ ਦਾ ਕੁਛ ਹੁੰਦਾ ਤਾਂ ਮੈਨੂੰ ਪਤਾ ਨਾ ਲੱਗਦਾ ਕਿਤੇ।
ਹਾਂ ਭੈਣ ਜੀ, ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਹਾਂਜੀ ਹਾਂਜੀ, ਆ ਜਾਓ, ਮੈਂ ਵੀ ਤੁਹਾਡੇ ਨਾਲ ਕਰਨੀ।
ਅੱਛਾ।
ਭੈਣ ਜੀ ਮੇਰੀ ਸੁਣ ਗੱਲ, ਮੈਂ ਤੇ ਆਪਣਾ ਕੰਮ ਕ- ਦਿੱਤਾ ਹੀ ਕਰ।
ਹਾਂ।
ਮੈਂ ਪਹਿਲਾਂ ਤੇ ਤੈਨੂੰ ਉਡੀਕਦੀ ਹਾਂ ਵੀ ਭੈਣ ਸਰਜੀਤ ਕੌਰ ਆਵੇ ਤੇ ਆਪਾਂ ਦੋਵੇਂ ਜਾਣੀਆਂ ਰਾਣੇ ਨਾਲ ਗੱਲ ਕਰੀਏ।
ਹੂੰ।
ਉਹ ਰੱਬ ਵੱਲੋਂ ਹੀ ਮੈਂ ਘਰੋਂ ਨਿਕਲੀ ਆ ਤੇ ਰਾਣਾ ਕੰਮ ਤੋਂ ਆਉਣ ਡਿਆ ਏ।
ਅੱਛਾ।
ਮੈਂ ਉਹਨੂੰ ਕਿਹਾ, ਪੁੱਤ ਮੇਰੀ ਦੋ ਮਿੰਟ ਗੱਲ ਸੁਣ।
ਅੱਛਾ।
ਆਂਦਾ ਦੱਸ ਆਂਟੀ, ਰਾਜੀ ਬਾਜੀ ਪੁੱਛੀ। ਮੈਂ ਕਿਹਾ ਪੁੱਤ ਜੇ ਪਾਣੀ ਧਾਣੀ ਪੀਣਾ ਦੱਸ।
ਹੂੰ।
ਉਹ ਆਂਦਾ ਆਂਟੀ ਮੈਨੂੰ ਕਿਉਂ ਖਿਲਾਰਿਆ ਤੂੰ?
ਹੂੰ।
ਫੇਰ ਭੈਣ ਜੀ ਮੈਂ ਸਾਰੀ ਉਹਦੇ ਘਰ ਦੀ ਕਹਾਣੀ ਦੱਸਤੀ।
ਅੱਛਾ।
ਮੈਂ ਕਿਹਾ ਪੁੱਤ ਤੂੰ ਤੇ ਚੱਲ ਜਾਣਾ ਪੰਜ ਪੰਜ ਸੱਤ ਸੱਤ ਦਿਨ ਬਾਹਰ, ਤੇ ਆ ਤੇਰੇ ਘਰ 'ਚ ਜੋ ਤੇਰੀਆਂ ਕੁੜੀਆਂ ਨਾਲ ਹਾਲ ਹੋਣ ਡਿਆ ਉਹ ਤੂੰ ਨਹੀਂ ਵੇਖਣ ਡਿਆ, ਤੇ ਤੇਰੇ ਨਾਲ ਤੇ ਬੜੇ ਖੇਖਣ ਕਰਦੀ ਆ ਵੀ ਤੇਰੀਆਂ ਧੀਆਂ ਨੂੰ ਮੈਂ ਬੜਾ ਸਾਂਭਦੀ ਆ, ਤੇ ਪਰ ਗੱਲ ਵਿੱਚੋਂ ਕੁਛ ਹੋਰ ਹੀ, ਤੂੰ ਪੁੱਤ ਆਪਣੀਆਂ ਅੱਖਾਂ ਨਾਲ ਵੇਖ।
ਹਾਂ। ਹੂੰ। ਹੂੰ। ਹਾਂ।
ਉਹ ਭੈਣ ਜੀ ਮੇਰੀ ਸੁਣ ਗੱਲ, ਵੇਖ ਬੱਚੀਆਂ ਨਿਆਣੀਆਂ ਕਿਤੇ ਉਹਨਾਂ ਦੀ ਮਾਂ ਕਿਤਨਾ ਉਹਨਾਂ ਨਾਲ ਪਿਆਰ ਕਰਦੀ ਹੈ। ਹੁਣ ਇਹ ਗੱਲ ਵੀ ਆਪੇ ਲਾ ਕੇ ਰੋਟੀ ਖਾਂਦੀਆਂ, ਨਾਲੇ ਰੋਂਦੀਆਂ ਤੇ ਨਾਲੇ ਖਾਂਦੀਆਂ। ਉਹ ਜਾਣੇ ਜੇ ਹੈ ਨਹੀਂ ਸੀ ਨਾ ਮਾਂ, ਤੇ ਉਹ ਜਾਣੇ ਦੋ ਗਲੇਡੂ ਕੱਢ ਕੇ ਚੁੱਪ ਕਰ ਜਾਂਦੀਆਂ, ਉਹ ਜਾਣੇ ਰੱਜ ਕੇ ਰੋਟੀ ਤੇ ਖਾਂਦੀਆਂ ਸੀ।
ਆਹੋ।
ਤਿੰਨੇ ਪਿਓ ਧੀ ਬਹਿੰਦੇ ਤੇ ਹੈਗੇ ਸੀ ਨਾ, ਕੋਈ ਦੁੱਖ ਸੁੱਖ ਤੇ ਕਰਦੇ ਸੀ ਨਾ, ਖੇਡਦੀਆਂ ਸੀ, ਪੜ੍ਹਨ ਜਾਂਦੀਆਂ ਸੀ। ਭੈਣ ਜੀ ਜੇ ਮੈਂ ਇੰਨਾ ਕੁ ਨਾ ਨਾ ਆਂਦੀ, ਉਹਨਾਂ ਦਾ ਤਾਂ ਬੁਰਾ ਹਾਲ ਕਰਨਾ ਸੀ ਉਹਨੇ। ਤੇ ਮੈਂ ਤਾਂ ਤੈਨੂੰ ਉਡੀਕਦੀ ਰਹੀ ਵੀ ਚੱਲ ਭੈਣ ਸਰਜੀਤ ਕੌਰ ਆਊ। ਫੇਰ ਮੈਂ ਆਖਿਆ ਮੈਂ ਉਹਨੂੰ ਦੱਸ ਦੂੰਗੀ ਵੀ ਭੈਣ ਜੀ ਮੈਂ ਤੇ ਆਪਣੀ ਗੱਲ ਸਾਰੀ ਕਰ ਦਿੱਤੀ ਆ, ਤੇ ਮੈਂ ਚੰਗਾ ਕੀਤਾ ਨਾ।
ਆਹੋ, ਤੂੰ ਤੇ ਚੰਗਾ ਤੇ ਕਹਿਦਾ ਹੈ ਕਰ ਦਿੱਤਾ ਹੀ, ਤੇ ਜੇ ਰਾਣੇ ਨੇ, ਤੈਨੂੰ ਪਤਾ ਵੈ ਕਿ ਉਹ ਕਿੱਡਾ ਅੜਬ ਹੈਗਾ ਵੈ, ਤੇ ਜੇ ਉਹਨੇ ਆਣ ਕੇ ਸਾਰੀ ਕੁੜੀਆਂ ਨੂੰ ਗੱਲ ਜਾਂ ਮਾਂ ਦੀ ਨੂੰ ਗੱਲ ਦੱਸ ਦਿੱਤੀ, ਫਿਰ ਕੀ ਕਰੇਂਗੀ ਤੂੰ? ਤੇ ਪਾਕ ਸਗੋਂ ਕਲੇਸ਼ ਪਵਾਈ ਉਹਨਾਂ ਦੇ ਘਰ 'ਚ।
ਉਹ ਭੈਣ ਜੀ ਨਹੀਂ ਮੈਂ ਕਲੇਸ਼ ਪਾਇਆ।
ਆਹੋ।
ਭੈਣ ਜੀ ਜਿਹੜੀਆਂ ਉਹਦੀਆਂ ਧੀਆਂ ਨਾਲ ਪਿਆਰ ਨਹੀਂ ਕਰਦੀ, ਇਹੋ ਜਿਹੀ ਮਾਂ ਨੂੰ ਵੱਢਣਾ, ਇਹੋ ਜਿਹੀ ਨੂੰ ਚੁੱਲ੍ਹੇ 'ਚ ਪਾਉਣਾ। ਇਹ ਤੇ ਜੇ ਅੱਜ ਜਾਂਦੀ ਮੇਰੇ ਵੱਲੋਂ ਭਲਕੇ ਜਾਂਦੀ, ਅੱਜ ਹੀ ਜਾਵੇ। ਭੈਣ ਜੀ ਉਹ ਜੇ ਕਿਤੇ ਮੈਂ ਗੱਲ ਨਾ ਨਾ ਕਰਦੀ, ਸਕੂਲ ਛੱਡ ਜਾਣਾ ਸੀ, ਨਿਆਣੀਆਂ ਨੇ ਅਨਪੜ੍ਹ ਰਹਿ ਜਾਣਾ, ਭਾਂਡਿਆਂ ਜੋਗੀਆਂ ਰਹਿ ਜਾਣਾ ਸੀ। ਭੈਣ ਜੀ ਮੈਂ ਆਪਣੀ ਵੱਲੋਂ ਭਲਾ ਕੀਤਾ, ਉਹਨਾਂ ਨਿਆਣੀਆਂ ਦੀ ਮੈਂ ਜਾਨ ਬਚਾਈ ਆ ਉਹਦੀ ਕੁੱਟ ਤੋਂ।
ਆਹ।
ਕਿਤੇ ਵੇਖ ਲਓ, ਉਹਦਾ ਪੋਤਰਾ ਨਿੱਕਾ ਜਿਹਾ ਤੁਹਾਡਾ ਸਾਰੀਆਂ ਗੱਲਾਂ ਆਣ ਕੇ ਦੱਸਣ ਡਿਆ ਸੀ। ਭੈਣ ਜੀ ਆਪਾਂ ਨੂੰ ਤਾਂ ਸਮਝ ਨਹੀਂ ਆਈ, ਉਹ ਨਿਆਣੇ ਬੱਚੇ ਨੇ ਵੇਖ ਲਿਆ, ਅਗਲਾ ਉਹਨਾਂ ਘਰ ਵੜਦਾ ਨਹੀਂ ਵੀ ਮੈਂ ਨਹੀਂ ਉਹਨਾਂ ਘਰ ਵੜਨਾ, ਉਹਨਾਂ ਦੀ ਤੇ ਮਾਂ ਹੀ। ਤੇ ਭੈਣ ਜੀ ਬੜੀ ਚੰਡਾਲ ਜਨਾਨੀ ਜੇ, ਜਾਂਦੀ ਆ ਤੇ ਜਾਵੇ, ਪੈਂਦੀ ਲੜਾਈ ਪਵੇ।
ਹੂੰ। ਹਾਂ।
ਜੇ ਤੇ ਭੈਣ ਜੀ ਹੋਊ ਸਿਆਣੀ ਫੇਰ ਤੇ ਜਾਊ ਸਮਝ, ਤੇ ਜੇ ਉਹੋ ਜਿਹੀ ਹੋਊਗੀ ਕੀਤਾ ਅੱਗੇ ਕਿੱਥੋਂ ਆਈ ਆ, ਤਾਂ ਫੇਰ ਚਲੀ ਜਾਊਗੀ।
ਹਾਂ।
ਇਹ 'ਚ ਹੁਣ ਮੇਰਾ ਕੀ ਕਸੂਰ? ਮੈਂ ਤੇ ਭੈਣ ਜੀ ਆਪਣਾ ਫਰਜ਼ ਨਿਭਾਇਆ। ਇੱਕ ਗਵਾਂਢਣ ਹੋਣ ਕਰਕੇ ਮੈਂ ਉਹਦੀ ਦਾਦੀਆਂ ਬੱਚਿਆਂ ਦੀ ਦਾਦੀ ਵਰਗੀ ਆ, ਤੂੰ ਵੀ ਆ।
ਹੂੰ।
ਕਦੋਂ ਦੇ ਆਪਾਂ ਉਹਨਾਂ ਦੇ ਘਰ ਜਾਣ ਆਉਣ ਡਏ ਆ, ਕੋਈ ਫਿੱਕ ਪਈ ਆ, ਕੋਈ ਗੱਲ ਨਿਕਲੀ ਆ?
ਆਹੋ।
ਜੇ ਭੈਣ ਜੀ ਕੋਈ ਹੈਗੀ ਗੱਲ ਤਾਂ ਮੈਂ ਦੱਸੀ ਆ, ਝੂਠ ਤਾਂ ਨਹੀਂ ਨਾ ਮੈਂ ਦੱਸਿਆ।
ਹੂੰ। ਆਏ ਹਾਏ, ਤੂੰ ਤੇ ਨਹੀਂ ਝੂਠ ਦੱਸਿਆ, ਤੇ ਜੇ ਉਹ ਆਣ ਕੇ ਆਪਣੀ ਜਨਾਨੀ ਨੂੰ ਕੁੱਟੇ ਜਾਂ ਮਾਰੇ ਹੈ ਤੇ ਫਿਰ ਕੀ?
ਭੈਣ ਜੀ ਐਡਾ ਨਿਆਣਾ ਵੀ ਨਹੀਂ ਰਾਣਾ ਕਿ ਜਾਂਦਿਆਂ ਕੁੱਟਣ ਲੱਗ ਪਊਗਾ, ਉਹ ਵੇਖੂਗਾ। ਮੈਂ ਉਹਨੂੰ ਆਖਿਆ ਮੇਰੀ ਗੱਲ ਤੇ ਵਿਸ਼ਵਾਸ ਨਾ ਕਰੀਂ, ਕਿਤੇ ਲੁੱਕ ਛੁਪ ਕੇ ਵੇਖੀ, ਦੋ ਚਾਰ ਦਿਨ ਤੂੰ ਰਹਿ ਘਰ, ਫੇਰ ਤੂੰ ਸਭ ਕੁਛ ਵੇਖੀ ਆਪਣੇ ਪੁੱਤ ਨੂੰ ਕਿੰਨਾ ਪਿਆਰ ਕਰਦੀ ਤੇ ਤੇਰੀਆਂ ਧੀਆਂ ਕੋ ਸਾਰੀ ਦਿਹਾੜੀ ਭਾਂਡੇ ਤੇ ਪੋਚੇ ਲਾਉਂਦੀ, ਉਹਨੂੰ ਫਲ ਫਰੂਟ ਦਿੰਦੀ, ਉਹਨਾਂ ਨੂੰ ਗਿਰੀਆਂ ਭੇ ਭੇ ਦਿੰਦੀ ਆ, ਮੇਵੇ ਭੇ ਭੇ ਦਿੰਦੀ ਆ, ਤੇ ਨਿਆਣੀਆਂ ਵਿਚਾਰੀਆਂ ਧੱਕੇ ਖਾਂਦੀਆਂ ਤੁਰੀਆਂ ਫਿਰਦੀਆਂ। ਭੈਣ ਜੀ ਕਿਤੇ ਸਾਰੀ ਦਿਹਾੜੀ ਨਿੱਕੀ ਕੁੜੀ ਕੀ ਸਿਰ ਖਿਲਰਿਆ ਰਹਿੰਦਾ, ਨਾ ਉਹਦਾ ਕੋਈ ਤੇਲ ਲਾਵੇ ਨਾ ਕੋਈ ਵਾਹਵੇ, ਪਤਾ ਨਹੀਂ ਪੰਦਰੀਂ ਦਿਨੀ ਨਹਾਉਂਦੀਆਂ। ਮੈਨੂੰ ਤੇ ਮੈਂ ਕਿਤੇ ਗੋਡੇ ਗੋਡੇ ਜੂਆਂ ਹੀ ਪੈ ਗਈਆਂ ਹੋਣੀਆਂ। ਮੈਨੂੰ ਤੇ ਭੈਣ ਜੀ ਤਰਸ ਬੜਾ ਆਉਂਦਾ ਈ। ਤੇ ਇਹੋ ਜਿਹੀ ਮਾਂ ਨੂੰ ਕੀ ਕਰਨਾ, ਕੁੱਟਦਾ ਤੇ ਕੁੱਟਦਾ ਰਵੇ, ਜੋ ਮਰਜ਼ੀ ਕਰਦਾ ਰਹੇ, ਆਪੇ ਅੱਖੀਂ ਵੇਖੂਗਾ ਤੇ ਕੁਛ ਕਰੂਗਾ। ਮੇਰੇ ਤੇ ਉਹਨੇ ਯਕੀਨ ਨਹੀਂ ਕਰਨਾ ਮੇਰੀਆਂ ਗੱਲਾਂ। ਭੈਣ ਜੀ ਐਵੇਂ ਥੋੜਾ ਉਹਨੂੰ ਸਮਝਾਇਆ, ਪੁੱਤ ਵੇਖੀ, ਮੇਰੇ ਤੇ ਪੂਰਾ ਵਿਸ਼ਵਾਸ ਨਾ ਕਰੀ, ਆਪਣੇ ਘਰ ਦਾ ਹਾਲਾਤ ਵੇਖ, ਆਪਣੇ ਘਰ ਨੂੰ ਸਮਝ ਤੇ ਘਰ ਰਹੋ ਤੇ ਨਿਆਣਿਆਂ ਦੀ ਪਰਵਰਿਸ਼ ਕਰ, ਬਗਾਨੀ ਸਿਰ ਤੇ ਨਾ ਛੱਡ। ਉਹ ਬਗਾਨੀ ਆ, ਮਾਂ ਨਹੀਂ ਉਹ ਤੇ ਕਿਤੇ ਕਸੈਣ ਆ। ਐਵੇਂ ਥੋੜਾ ਕਿਸੇ ਨੇ ਆਖਿਆ ਆਪਣੀਆਂ ਮਾਵਾਂ ਮਾਵਾਂ ਹੀ ਹੁੰਦੀਆਂ ਹੈ ਕਿ ਨਹੀਂ?
ਹਾਂ, ਉਹ ਤੇ ਹੈਗਾ ਹੀ ਹੈ, ਮਤਲਬ ਹੀ ਹੁੰਦੀਆਂ ਨੇ।
ਮਤਰਈਆਂ ਭੈਣ ਜੀ ਮਤਰਈਆਂ ਹੀ ਹੁੰਦੀਆਂ। ਮੈਂ
ਅਮਰਜੀਤ, ਮੈਂ ਵੀ ਇਹੀ ਕੁਛ ਹੀ ਚਾਹੁੰਦੀ ਹਾਂ। ਮੈਂ ਕਹਿੰਦੀ ਹਾਂ ਵੀ ਕਿਤੇ ਉਹਨਾਂ ਦੀ ਮਾਂ ਨਾ ਫਿਰ ਉਹਨਾਂ ਨੂੰ ਛੱਡ ਕੇ ਨਾ ਚਲੀ ਜਾਵੇ। ਤੇ ਮੈਂ ਕਹਿੰਦੀ ਹਾਂ ਚੱਲ ਇੱਕ ਚਲੋ ਤੂੰ ਚੰਗਾ ਕੀਤਾ ਈ, ਤੂੰ ਉਹਨਾਂ ਨੂੰ ਸਾਰੀ ਗੱਲ ਰਾਣੇ ਨੂੰ ਦੱਸ ਆਈ ਹੈ, ਤੂੰ ਬਹੁਤ ਹੀ ਵਧੀਆ ਕੀਤਾ ਹੈ।
ਭੈਣ ਜੀ, ਮੈਂ ਤੇ ਕਰ ਰਹੀ ਹਾਂ ਪੁੰਨ ਦਾ ਕੰਮ, ਮੈਂ ਦੋ ਧੀਆਂ ਦੀ ਜਾਨ ਬਚਾਈ ਆ।
ਹਾਂ ਹਾਂ
ਮੈਂ- ਭੈਣ ਜੀ, ਕਿਸੇ ਨੂੰ ਕਿਸੇ ਨੂੰ ਤੇ ਜਾਂ ਤੁਹਾਨੂੰ ਜਾਂ ਮੈਨੂੰ ਜਾਂ ਹੋਰ ਕਿਸੇ ਨੂੰ ਕੌੜਾ ਘੁੱਟ ਭਰਨਾ ਹੀ ਪੈਣਾ।
ਆ ਕਰਨਾ ਹੀ ਪੈਣਾ ਸੀ। ਹਾਂ ਆ ਹਾਂ ਹਾਂ,
ਉਹ ਜਿਹੜਾ ਤੁਸੀਂ ਨਹੀਂ ਭਰਿਆ, ਮੈਂ ਭਰਿਆ ਹੀ। ਚੱਲ ਹੁਣ ਵਾਹਿਗੁਰੂ ਜਾਣਦਾ ਤੇ ਅੱਗੇ ਕੀ ਬਣਦਾ, ਬੱਚੀਆਂ ਬਚ ਜਾਣਗੀਆਂ ਤੇ ਆਪਾਂ ਨੂੰ ਸਿੱਖਾਂ ਦੇਣਗੀਆਂ।
ਬਚ ਜਾਂਦੀ ਹੈ। ਅਸੀਂ ਹਾਂ
ਭੈਣ ਜੀ, ਆਂਢ ਗੁਆਂਢ ਹੋਣ ਦਾ ਫਰਜ਼ ਵਾ ਆਪਣਾ ਤੇ ਆਪਾਂ ਕਿਸੇ ਦੀ ਮਦਦ ਕਰੀਏ, ਨਾਲੇ ਧੀਆਂ ਧਿਆਣੀਆਂ, ਧੀਆਂ ਤੇ ਭੈਣ ਜੀ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਕਿਤੇ ਵੰਡੀਆਂ ਥੋੜੀਆਂ ਹੁੰਦੀਆਂ।
ਮਦਦ ਕਰੀਏ। ਹਾਂ, ਸਾਂਝੀ ਹੁੰਦੀ ਹੈ। ਹਾਂ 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 ਹਾਂ, ਚੱਲ ਚੱਲ ਜੋ ਕੀਤਾ ਨਾ ਬਹੁਤ ਵਧੀਆ ਚੰਗਾ ਕੀਤਾ ਈ।
ਚੱਲ ਮੈਂ ਤੇ ਤੁਹਾਨੂੰ ਇਸੇ ਕਰਕੇ ਇਹੋ ਗੱਲ ਕਰਨ ਕਰਕੇ ਦੱਸੀ।
ਚੱਲ ਹਾਂ ਠੀਕ ਹੈ।
ਚੱਲ ਠੀਕ, ਕੋਈ ਨਹੀਂ, ਕਿਤੇ ਤੁਸੀਂ ਵੀ ਗੇੜਾ ਸ਼ੇੜਾ ਮਾਰਿਓ ਉੱਧਰ, ਇਹ ਨਹੀਂ ਵੀ ਮੇਰੇ ਸਿਰ ਤੇ ਰਹਿਣ ਦਿਓ, ਕਿਤੇ ਰਾਣਾ ਲੰਘੂ ਟੱਪੂ ਨਾ ਤੇ ਤੁਸੀਂ ਦੱਸ ਦਿਓ।
ਆਹੋ, ਕੋਈ ਨਹੀਂ। ਉਹ ਆਹੋ ਮੈਂ ਆਹੋ, ਫਿਰ ਉਹਨੂੰ ਥੋੜ੍ਹਾ ਜਿਹਾ ਪਤਾ ਲੱਗ ਜਾਏਗਾ।
ਹਾਂ, ਠੀਕ ਹੈ।
ਹਾਂ ਹਾਂ, ਚੱਲ ਕੋਈ ਨਹੀਂ, ਮੈਂ ਜਾਵਾਂਗੀ ਨਾ ਫਿਰ ਇੱਕ।
ਹਾਂਜੀ ਹਾਂਜੀ ਮੰਮੀ, ਮੈਨੂੰ ਪਤਾ ਵਾ ਤੁਸੀਂ ਮੈਨੂੰ ਰਣਜੀਤ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕਰਨ ਡੇ ਜੇ, ਪਰ ਮੈਂ ਤੁਹਾਨੂੰ ਕਹਿਣ ਡਈ ਆ ਨਾ ਵੀ ਹੌਲੀ ਹੌਲੀ ਉਹਨੂੰ ਮੈਂ ਪੂਰੀ ਹੱਥਾਂ 'ਚ ਕਰਨ ਡਈ ਆ। ਜੋ ਮੈਂ ਕਵਾਂ ਉਹੋ ਹੀ ਕਰਦਾ ਵਾ। ਪਰ ਰਹੀ ਗੱਲ ਬੱਚਿਆਂ ਦੇ ਵਿਤਕਰੇ ਦੀ, ਮੰਮੀ ਤੁਹਾਨੂੰ ਪਤਾ ਹੁਣ ਵੀ ਸਮਾਨ ਲੈ ਕੇ ਆਇਆ ਵਾ ਬਾਹਰੋਂ, ਪਰ ਸਾਰੇ ਬੱਚਿਆਂ ਵਾਸਤੇ ਲੈ ਕੇ ਆਇਆ ਵਾ, ਸਹਿਜ ਵਾਸਤੇ ਵੀ, ਅਨਮੋਲ ਵਾਸਤੇ ਵੀ ਤੇ ਇਸ਼ਿਕਾ ਵਾਸਤੇ ਵੀ। ਸਾਰਾ ਕੁਝ ਬਰਾਬਰ ਲੈ ਕੇ ਆਉਂਦਾ ਵਾ। ਜਿਹੜਾ ਵੀ ਕੰਮ ਕਰਦਾ ਵਾ ਨਾ, ਨਿਆਣਿਆਂ ਵਾਸਤੇ ਬਰਾਬਰ ਕਰਦਾ ਵਾ। ਪਰ ਮੈਨੂੰ ਪਤਾ ਵਾ ਵੀ ਹੌਲੀ ਹੌਲੀ ਆਪਾਂ ਇਹ ਸਕੀਮ ਲੜਾਉਣੀ ਆ ਵੀ ਜਿਹੜਾ ਵੀ ਕੰਮ ਕਰੇ ਸਹਿਜ ਵਾਸਤੇ ਕਰੇ, ਜਿਹੜੀ ਵੀ ਚੀਜ਼ ਲਿਆ ਕੇ ਦਵੇ ਨਾ ਸਹਿਜ ਨੂੰ ਲਿਆ ਕੇ ਦਵੇ, ਨਾ ਕਿ ਅਨਮੋਲ ਤੇ ਇਸ਼ਿਕਾ ਦੀ ਵੀ ਬਰਾਬਰ ਚੀਜ਼ ਆਵੇ। ਪਤਾ ਮੰਮੀ ਮੈਨੂੰ, ਮੈਂ ਸਮਝ ਗਈ ਆ। ਹਾਂਜੀ ਹਾਂਜੀ ਮੰਮੀ, ਹੁਣ ਹੌਲੀ ਹੌਲੀ ਪ੍ਰਾਪਰਟੀ ਨਾ ਕਰਾਉਂਗੀ ਮੁੰਡੇ ਦੇ। ਅਜੇ ਮੈਨੂੰ ਆਈ ਨੂੰ ਟਾਈਮ ਹੀ ਕਿੰਨਾ ਕੁ ਹੋਇਆ ਵਾ। ਜੇ ਮੈਂ ਹੁਣੇ ਉਹਨੂੰ ਇੰਨੀ ਗੱਲ ਕਹੂੰਗੀ ਨਾ ਕਿ ਜੋ ਵੀ ਤੇਰੀ ਜ਼ਮੀਨ ਜਾਇਦਾਦ ਆ ਸਹਿਜ ਦੇ ਨਾਂ ਕਰ ਦੇ, ਤੇ ਕੰਮ ਬੜਾ ਖਰਾਬ ਹੋ ਜਾਣਾ ਮੰਮੀ। ਉਹਨੂੰ ਪਤਾ ਲੱਗ ਜਾਣਾ ਵੀ ਮੈਂ ਲਾਲਚੀ ਆ ਇੱਕ ਨੰਬਰ ਦੀ ਤੇ ਸਿਰਫ ਆਪਣੇ ਮੁੰਡੇ ਦਾ ਸੋਚਦੀ ਆ, ਕੁੜੀਆਂ ਨਾਲ ਨਹੀਂ ਮੈਂ ਪਿਆਰ ਕਰਦੀ। ਇਸ ਕਰਕੇ ਮੰਮੀ, ਕੋਈ ਵੀ ਕੰਮ ਮੈਂ ਇਹੋ ਜਿਹਾ ਨਹੀਂ ਕਰਨਾ ਰਣਜੀਤ ਸਾਹਮਣੇ ਜਿਹਦੇ ਤੋਂ ਉਹਨੂੰ ਲੱਗੇ ਕਿ ਮੈਂ ਕੁੜੀਆਂ ਨਾਲ ਨਫ਼ਰਤ ਕਰਦੀ ਆ, ਤੇ ਆਪਣੇ ਮੁੰਡੇ ਨੂੰ ਹੀ ਆਪਣਾ ਸਮਝਦੀ ਬਸ। ਹਾਂਜੀ। ਹੂੰ।
ਸਹੀ ਗੱਲ ਆ ਮੰਮੀ, ਪੜ੍ਹਾਈਆਂ ਤੇ ਤੇ ਵਾਧੂ ਖਰਚਾ ਲੱਗਣ ਡਿਆ ਵਾ। ਕੋਈ ਗੱਲ ਨਹੀਂ, ਮੈਂ ਵੀ ਇੱਕ ਸਕੀਮ ਸੋਚੀ ਆ। ਪੜ੍ਹਾਈਆਂ ਤੇ ਇਹਨਾਂ ਦੀਆਂ ਜਾਣਗੀਆਂ ਢੱਠੇ ਖੂਹ 'ਚ, ਬਹੁਤਾ ਨਹੀਂ ਤੇ ਪੜ੍ਹਾਈ ਦਾ ਖਰਚਾ ਤੇ ਬਚਾਉਂਗੀ ਮੈਂ। ਇਹਨੂੰ ਲਾਉਂਦੀ ਆ ਵੱਡੀ ਨੂੰ ਹੋਰ ਕਿਸੇ ਆਰੇ। ਹਾਂ ਬਸ। ਉਹ ਛੋਟੀ ਦਾ ਕਿੰਨਾ ਕੁ ਖਰਚਾ ਆ ਜਾਣਾ ਕਿਤੇ ਮੰਮੀ, ਛੋਟੀ ਨੂੰ ਅਜੇ ਪੜਨ ਦਿਓ, ਕਦੀ ਕਦੀ ਸਕੂਲ ਚਲ ਜਿਆ ਕਰੂਗੀ। ਜਿਹੜੀ ਵੱਡੀ ਆ ਨਾ, ਵੱਡੀ ਨੂੰ ਹਟਾ ਕੇ ਉਹਦੇ ਤੇ ਪੈਸੇ ਖਰਚਣਾ ਹੋਣ, ਉਹ ਸਗੋਂ ਪੈਸੇ ਕਮਾਵੇ, ਉਹਨੂੰ ਮੈਂ ਇਸ ਪਾਸੇ ਪਾਉਣਾ ਵਾ। ਉਹ ਕਿੱਦਾਂ ਹਟਾਉਣੀ ਆ, ਉਹ ਤੁਸੀਂ ਮੇਰੇ ਤੇ ਛੱਡ ਦਿਓ, ਵੇਖਿਓ ਸਹੀ ਮੈਂ ਹਟਾਉਣੀ ਕਿੱਦਾਂ ਉਹਨੂੰ। ਹੂੰ ਠੀਕ ਆ। ਚਲੋ ਮੰਮੀ ਇੱਥੇ ਹੀ, ਪਤਾ ਨਹੀਂ ਬਾਹਰ ਨੂੰ ਗਏ, ਆਏ ਨਹੀਂ ਵਾਪਸ। ਆਹ ਫੋਨ ਫੋਨ ਆ ਜੇ ਤੇ ਮੁੜ ਕੇ ਉਧਰ ਕੰਮ ਤੇ ਚੱਲ ਜਾਂਦੇ ਆ, ਇਹਨਾਂ ਦਾ ਕਿਹੜਾ ਪਤਾ ਲੱਗਦਾ। ਹਾਂ ਠੀਕ ਹੈ, ਸਮਝ ਗਈ ਸਮਝ ਗਈ, ਠੀਕ ਹੈ। ਤੁਸੀਂ ਨਾ ਟੈਨਸ਼ਨ ਲਿਆ ਕਰੋ ਮੇਰੇ ਹੁੰਦਿਆਂ, ਮੈਂ ਆਪੇ ਕਰ ਲੈਣਾ ਸਾਰਾ ਕੁਝ। ਹਾਂਜੀ ਹਾਂਜੀ ਠੀਕ। ਸਹੀ ਗੱਲ ਕਹਿਣ ਡਏ ਆ ਮੰਮੀ ਕਿ ਜੇ ਐਦਾਂ ਹੀ ਜਾੜਾ ਕੁੜੀਆਂ ਤੇ ਕਰਦਾ ਰਿਹਾ ਨਾ ਇਹ, ਤੇ ਕੱਲ ਨੂੰ ਕੁਝ ਵੀ ਨਹੀਂ ਬਚਣਾ ਮੇਰੇ ਮੁੰਡੇ ਜੋਗਾ। ਗੱਲ ਤੇ ਸਹੀ ਆ, ਸਭ ਤੋਂ ਪਹਿਲਾਂ ਤੇ ਇਹਨਾਂ ਨੂੰ ਸਕੂਲੋਂ ਹਟਾਇਆ ਜਾਵੇ ਤੇ ਆ ਵੱਡੀ ਨੂੰ ਤੇ ਇਹੋ ਜਿਹੇ ਕੰਮ 'ਚ ਪਾਉਂਗੀ ਕਿ ਪੈਸਾ ਇਹਦੇ ਤੇ ਲੱਗੇ ਨਾ, ਪੈਸਾ ਕਮਾਵੇ ਸਗੋਂ, ਕੋਈ ਪੈਸਾ ਘਰ ਆਊਗਾ। ਉਹ ਚੰਗੇ ਥਾਂ ਮੁੰਡੇ ਦੀ ਕਿਤੇ ਟਿਊਸ਼ਨ ਲਗਵਾਉਂਗੀ, ਉਹਦੇ ਤੇ ਸਕੂਲ ਦਾ ਵੀ ਖਰਚਾ ਬੜਾ ਵਾ। ਤੇ ਰਣਜੀਤ ਨੂੰ ਰਣਜੀਤ ਨੂੰ ਹੌਲੀ ਹੌਲੀ ਇਦਾਂ ਹੀ ਹੱਥਾਂ 'ਚ ਕਰਦੀ ਜਾਊਂਗੀ। ਇੱਕ ਦਿਨ ਇੱਕ ਦਿਨ ਰਣਜੀਤ ਉਹ ਬੋਲੂਗਾ ਜੋ ਮੈਂ ਕਹੂੰਗੀ, ਨਾ ਕਿ ਕੁੜੀਆਂ ਦਾ ਸੋਚੂਗਾ। ਹੂੰ ਬਿਲਕੁਲ ਸਹੀ ਕਹਿਣ ਡਏ ਆ ਮੰਮੀ, ਅਗਲੇ ਨੇ ਤੇ ਆਪਣੀਆਂ ਕੁੜੀਆਂ ਦਾ ਹੀ ਸੋਚਣਾ ਆ, ਮੇਰੇ ਪੁੱਤ ਦਾ ਕਿੰਨੇ ਸੋਚਣਾ ਇਸ ਘਰ 'ਚ? ਜੇ ਮੈਂ ਨਾ ਸੋਚੂੰਗੀ ਤੇ ਕੌਣ ਸੋਚੂਗਾ? ਮੈਨੂੰ ਤੇ ਸੋਚਣਾ ਹੀ ਪਊਗਾ। ਆ ਜਿੰਨੀ ਜਮੈ ਜ਼ਮੀਨ ਜਾਇਦਾਦ ਰਣਜੀਤ ਦੀ ਆ ਨਾ, ਮੇਰਾ ਪੁੱਤ ਕੱਲ ਨੂੰ ਬਹਿ ਕੇ ਵੀ ਖਾਊਗਾ ਨਾ ਤਾਂ ਵੀ ਰਾਜ ਕਰੂਗਾ। ਕੁੜੀਆਂ ਦਾ ਕੀ ਆ, ਕੁੜੀਆਂ ਨੂੰ ਪੜ੍ਹਾਓ ਲਿਖਾਓ ਜਾਂ ਨਾ ਪੜ੍ਹਾਓ, ਕੱਲ ਨੂੰ ਇਹਨਾਂ ਨੇ ਆਪਣੇ ਘਰ ਚੱਲ ਜਾਣਾ, ਉੱਥੇ ਕਮਾਉਣ ਤੇ ਖਾਣ ਘਰ ਵਾਲਿਆਂ ਕੋਲੋਂ। ਆ ਇੱਥੋਂ ਦਾ ਤਾਂ ਨਾ ਕੁਝ ਲੈ ਕੇ ਜਾਣ। ਤਾਂ ਹੀ ਤੇ ਮੈਂ ਹੌਲੀ ਹੌਲੀ ਸਾਰਾ ਗਹਿਣਾ ਰਣਜੀਤ ਕੋ ਕਢਾ ਲਿਆ ਵਾ ਤੇ ਆਪਣੇ ਕਬਜ਼ੇ 'ਚ ਕਰ ਲਿਆ ਵਾ। ਕੱਲ ਨੂੰ ਮੈਂ ਆਪਣੀ ਨੂੰਹ ਨੂੰ ਪਾਉਂਗੀ ਆਈ ਨੂੰ, ਯਾਦ ਕਰੂਗੀ ਕਿ ਮੇਰੀ ਸੱਸ ਨੇ ਮੇਰੇ ਵਾਸਤੇ ਗਹਿਣਾ ਖਰੀਦਿਆ ਏ।
ਹੂੰ ਇਹਨਾਂ ਨੂੰ ਪਾ ਦੂੰਗੀ ਇੱਕ ਇੱਕ ਦੋ ਦੋ ਜੋੜੇ ਟੌਪਸਾਂ ਦੇ, ਹੌਲੀ ਹੌਲੀ ਟੋਪਸ ਟੂਪਸ ਬਣਾ ਕੇ ਨਿੱਕੇ ਨਿੱਕੇ ਰੱਖ ਲੈਂਦੀ ਆ, ਇਹਨਾਂ ਨੂੰ ਪਾ ਦੂੰਗੀ ਤੇ ਚੱਲ ਗਲੋਂ ਲਾਉਂਗੀ, ਦੋਵੇਂ ਜਾਣੀਆਂ ਆਪਣੇ ਘਰ ਦਫਾ ਹੋਣ। ਆਹ ਮੈਂ ਕੀ ਲੈਣਾ ਇਹਨਾਂ ਤੋਂ, ਮੈਂ ਤੇ ਰਹਿਣਾ ਕੱਲ ਨੂੰ ਆਪਣੇ ਪੁੱਤ ਨਾਲ। ਬਸ ਇੱਕੋ ਗੱਲ ਤੋਂ ਅਲਰਟ ਰਹਿਣਾ ਪੈਣਾ ਵਾ ਕਿ ਰਣਜੀਤ ਨੂੰ ਮੇਰੀ ਚਾਲ ਦਾ ਨਾ ਪਤਾ ਲੱਗ ਜੇ ਕਿ ਮੈਂ ਕੀ ਕਰਨਾ ਗਾਂਹ ਗਾਂਹ ਤੇ ਕੀ ਇਹਦੀਆਂ ਕੁੜੀਆਂ ਬਾਰੇ ਸੋਚਦੀ ਆ। ਕਿਤੇ ਉਹ ਨਾ ਹੋਵੇ ਕਿ ਮੇਰਾ ਸਾਰਾ ਖੇਲ ਹੀ ਸਮਾਪਤ ਹੋ ਜੇ। ਸਹੀ ਆ।